ਤੁਹਾਨੂੰ ਐਮਬੈਸੀ ਫੀਸ ਵੀ ਨਹੀਂ ਭਰਨੀ, ਤੁਹਾਨੂੰ ਮਤਲਬ ਪਹਿਲਾਂ ਕੋਈ ਪੈਸਾ ਨਹੀਂ ਦੇਣਾ। ਤੁਹਾਡਾ ਵੀਜ਼ਾ ਆ ਗਿਆ, ਆਪਣਾ ਚੈੱਕ ਕਰੋ, ਉਦੋਂ ਬਾਅਦ ਪੇਮੈਂਟ ਦੇਣੀ ਹੈ ਵੀਜ਼ੇ ਤੋਂ ਬਾਅਦ, ਵੀਜ਼ੇ ਤੋਂ ਬਾਅਦ ਦੇ ਦਿਓ। ਜੇ ਤੁਹਾਨੂੰ ਫੇਰ ਵੀ ਸੰਤੁਸ਼ਟੀ ਨਹੀਂ ਹੋਈ, ਤੁਸੀਂ ਕਹਿੰਦੇ ਹੋ ਕਿ ਬਈ ਤਾਂ ਪਹੁੰਚ ਕੇ ਪੇਮੈਂਟ ਦੇਣੀ ਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਰੀਚ, ਆਪਣੀ ਰੀਚ ਤੇ ਪੇਮੈਂਟ ਕਰ ਦਿਓ, ਕੋਈ ਚੱਕਰ ਨਹੀਂ। ਭਰਾਵਾਂ ਕੋਲ ਕਿਸੇ ਤਰ੍ਹਾਂ ਦੀ ਕੋਈ ਸਕਿੱਲ ਹੁੰਦੀ ਹੈ, ਕਾਰਪੈਂਟਰ ਲੱਕੜ ਦਾ ਕੰਮ ਆਉਂਦਾ ਹੈ, ਠੀਕ ਹੈ, ਪਲੰਬਰਿੰਗ ਦਾ ਟੂਟੀਆਂ ਦਾ ਕੰਮ ਆਉਂਦਾ, ਸਟੀਲ ਫਿਕਸਚਰ ਹੋ ਗਿਆ, ਜਿਹੜੇ ਜਾਲ ਜੂਲ ਬਣਦੇ ਨੇ ਆਪਣਾ, ਮਤਲਬ ਤੁਹਾਡੇ ਕੋਲ ਕਿਸੇ ਤਰ੍ਹਾਂ ਦੀ ਕੋਈ ਵੀ ਸਕਿੱਲ ਹੈ, ਉਹ ਤਾਂ ਮੋਸਟ welcome, ਉਹ ਤਾਂ ਹੱਸ ਕੇ ਜਾ ਸਕਦੇ ਨੇ। ਹੁਣ ਜਿਹੜੇ ਕਹਿੰਦੇ ਨੇ ਬਈ ਅਸੀਂ ਸਾਨੂੰ ਤਾਂ ਕੋਈ ਕਿੱਤਾ ਆਉਂਦਾ ਨਹੀਂ, ਜਿਹਨੂੰ ਆਪਾਂ ਕਹਿੰਦੇ ਕਿ ਅਨਸਕਿਲਡ, ਉਹ ਵੀ ਜਾ ਸਕਦੇ ਨੇ। ਉਹਨੂੰ ਸਿਲਾਈ ਕਢਾਈ ਆਉਂਦੀ ਹੈ ਤਾਂ ਉਹਨਾਂ ਲਈ ਰਸ਼ੀਆ ਦੇ ਵਿੱਚ ਸਭ ਤੋਂ ਵੱਡੀ ਆਫਰ ਹੈ, ਉਹਨਾਂ ਲਈ ਆਪਾਂ ਵੱਧ ਤੋਂ ਵੱਧ ਡਿਮਾਂਡ ਉਹਨਾਂ
ਹਾਂ, ਵੱਧ ਤੋਂ ਵੱਧ ਡਿਮਾਂਡ ਹੈ ਜੀ। ਜਿਹੜੇ ਟੇਲਰ ਨੇ, ਸਿਲਾਈ ਕਢਾਈ ਦਾ ਕੰਮ ਕਰਦੇ ਨੇ, ਉਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਉਹਨਾਂ ਭਰਾਵਾਂ ਦੇ ਲਈ ਬਹੁਤ ਖਾਸ ਹੈ ਜਿਹੜੇ ਕਹਿੰਦੇ ਨੇ ਕਿ ਬਈ ਸਿੱਧਾ ਕੰਮ ਦੇ ਆਧਾਰ ਤੇ ਜੇ ਸਾਨੂੰ ਵੀਜ਼ਾ ਮਿਲ ਜੇ ਤਾਂ ਉਹਦੇ ਵਰਗੀ ਰੀਸ ਨਹੀਂ। ਇੱਕ ਦੂਜੀ ਚੀਜ਼ ਵੀ ਸਾਡੇ ਪੈਸੇ ਵੀ ਨਾ ਮਰ ਜਾਣ ਤਾਂ ਉਹ ਵੀ ਦੇਖ ਲੈਣਾ, ਔਰ ਜਿਹੜੇ ਸਿੱਧਾ ਜਾਣਾ ਚਾਹੁੰਦੇ ਨੇ ਕਿਸੇ ਵੀ ਦੇਸ਼ ਕੰਮ ਦੇ ਆਧਾਰ ਤੇ ਤਾਂ ਉਹ ਵੀ ਦੇਖ ਲੈਣਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਵਾਰੀ ਇੰਟਰੋਡਿਊਸ ਕਰ ਦਿਓ ਜੀ, ਆਪਣਾ ਇਮੀਗ੍ਰੇਸ਼ਨ ਦਾ ਨਾਮ ਕੀ ਹੈ ਤੇ ਕਿਸੇ ਨੇ ਜੇ ਆਉਣਾ ਹੋਵੇ ਤੇ ਐਡਰੈਸ ਕੀ ਪੈਂਦਾ ਹੈਗਾ।
ਆਪਣਾ ਹੈਗਾ ਜੀ B B S G immigration, ਅਨਾਜ ਮੰਡੀ, ਦਿੜਬਾ।
ਦੜਬੇ ਦੇ ਵਿੱਚ ਪੈ ਜਾਂਦਾ, ਬਾਹਰੋਂ ਪ੍ਰੋਪਰ ਲੋਕੇਸ਼ਨ ਦਿਖਾ ਦੂੰਗਾ, ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਨੇ ਮਿੱਤਰੋ। ਹੁਣ ਗੱਲ ਕਰੀਏ ਵੀ ਕਿਹੜੇ ਕਿਹੜੇ ਦੇਸ਼ ਦਾ ਸਿੱਧਾ ਕੰਮ ਦੇ ਆਧਾਰ ਤੇ ਤੁਸੀਂ ਵੀਜ਼ਾ ਲੈ ਸਕਦੇ ਹੋ। ਕੰਮ ਦੇ ਆਧਾਰ ਤੇ ਮੈਂ ਤੁਹਾਨੂੰ ਦੋ ਤਿੰਨ ਚੀਜ਼ਾਂ ਦੱਸ ਦਿੰਦਾ। ਜਿੰਨਾ ਭਰਾਵਾਂ ਕੋਲ ਕਿਸੇ ਤਰ੍ਹਾਂ ਦੀ ਕੋਈ ਸਕਿੱਲ ਹੁੰਦੀ ਹੈ, ਕਾਰਪੈਂਟਰ ਲੱਕੜ ਦਾ ਕੰਮ ਆਉਂਦਾ ਹੈ, ਠੀਕ ਹੈ, ਪਲੰਬਰਿੰਗ ਦਾ ਟੂਟੀਆਂ ਦਾ ਕੰਮ ਆਉਂਦਾ, ਸਟੀਲ ਫਿਕਸਚਰ ਹੋ ਗਿਆ, ਜਿਹੜੇ ਜਾਲ ਜੂਲ ਬਣਦੇ ਨੇ ਆਪਣਾ, ਮਤਲਬ ਤੁਹਾਡੇ ਕੋਲ ਕਿਸੇ ਤਰ੍ਹਾਂ ਦੀ ਕੋਈ ਵੀ ਸਕਿੱਲ ਹੈ, ਉਹ ਤਾਂ ਮੋਸਟ welcome, ਉਹ ਤਾਂ ਹੱਸ ਕੇ ਜਾ ਸਕਦੇ ਨੇ। ਹੁਣ ਜਿਹੜੇ ਕਹਿੰਦੇ ਨੇ ਬਈ ਅਸੀਂ ਸਾਨੂੰ ਤਾਂ ਕੋਈ ਕਿੱਤਾ ਆਉਂਦਾ ਨਹੀਂ, ਜਿਹਨੂੰ ਆਪਾਂ ਕਹਿੰਦੇ ਕਿ ਅਨਸਕਿਲਡ, ਉਹ ਵੀ ਜਾ ਸਕਦੇ ਨੇ। ਹੁਣ ਆਪਣੇ ਭਰਾ ਨੇ ਮੈਨੂੰ ਬਈ ਲਿਸਟ ਦਿੱਤੀ ਸੀ, ਜਿਹਦੇ ਵਿੱਚ ਆਪਣੇ ਕੋਲ ਵੀਰੇ ਦੁਬਈ, ਸਾਊਦੀ, ਮੌਰੀਸ਼ੀਅਸ, ਹਾਂਗਕਾਂਗ ਦੇ ਵੀਜ਼ੇ ਨੇ।
ਬਿਲਕੁਲ।
ਇੱਕ ਹੈਗਾ ਜੀ ਰਸ਼ੀਆ, ਹਨਾ?
ਹਾਂਜੀ।
ਇਹਦੇ ਵਿੱਚ ਜੇ ਕੋਈ ਆਪਣਾ ਵੀਰ ਭਾਈ ਜਾਣਾ ਚਾਹੁੰਦਾ ਸਿੱਧਾ ਕੰਮ ਦੇ ਆਧਾਰ ਤੇ, ਹਨਾ, ਤੇ ਇਹਦੇ ਲਈ ਐਲੀਜੀਬਿਲਟੀ ਕੀ ਹੋਣੀ ਚਾਹੀਦੀ ਹੈ? ਮਤਲਬ ਪੜ੍ਹਿਆ ਲਿਖਿਆ ਹੋਵੇ ਨਾ ਹੋਵੇ, ਉਮਰ ਮੈਟਰ ਕਰਦੀ ਹੈ ਨਹੀਂ ਕਰਦੀ, ਇੱਕ ਵਾਰੀ ਉਹ ਦੱਸ ਦਿਓ ਜੀ।
ਹਾਂਜੀ, ਇਹਦੇ ਵਿੱਚ ਪੜ੍ਹਿਆ ਲਿਖਿਆ ਤੇ ਅਨਪੜ੍ਹ ਦੋਨੋਂ ਹੀ ਚੱਲਣਗੇ ਜੀ।
ਦੋਨੋਂ ਚੱਲ ਜਾਣਗੇ।
ਮੁੰਡਾ ਕੁੜੀ ਵੀ ਜਾ ਸਕਦੇ ਨੇ।
ਹਾਂਜੀ।
ਪੜ੍ਹੇ ਲਿਖੇ ਅਨਪੜ੍ਹ ਦੋਨੋਂ ਹੀ ਜਾ ਸਕਦੇ ਨੇ। ਤੇ ਇਹਦੇ
ਜਿਹੜੀ ਉਮਰ ਹੈਗੀ ਉਹ ਮੈਟਰ ਕਰਦੀ ਜਿਹਦੇ ਵਿੱਚ?
ਹਾਂ, ਉਮਰ ਜਿਹੜੀ ਹੈਗੀ ਅਠਾਰਾਂ ਤੋਂ ਸੱਠ ਸਾਲ ਤੱਕ ਚੱਲੂਗੀ।
ਅਠਾਰਾਂ ਤੋਂ ਲੈ ਕੇ ਸੱਠ ਸਾਲ ਤੱਕ ਤੁਸੀਂ ਚੱਲ ਸਕਦੇ ਹੋ, ਕੋਈ ਚੱਕਰ ਨਹੀਂ। ਸਕਿੱਲਾਂ ਹੋਣ ਨਾ ਹੋਣ ਕੋਈ ਮੈਟਰ ਨਹੀਂ ਕਰਦਾ। ਤੇ ਇੱਕ ਸਪੈਸ਼ਲ ਚੀਜ਼ ਦੱਸੀ ਸੋਨੇ ਮੈਨੂੰ ਰਸ਼ੀਆ ਦੇ ਰਿਗਾਰਡਿੰਗ, ਹਨਾ?
ਹਾਂਜੀ।
ਰਸ਼ੀਆ ਦੇ ਵਿੱਚ ਕੀ ਹੈਗਾ, ਜਿਹੜੇ ਤਾਂ ਚਲੋ ਬਾਕੀ ਕੰਟਰੀਆਂ ਦੇ ਵਿੱਚ ਜਿਨ੍ਹਾਂ ਕੋਲ ਸਕਿੱਲ ਹੈਗੀ ਹੈ ਨਹੀਂ ਵੀ ਹੈਗੀ ਚੱਲ ਜਾਣਗੇ। ਇੱਕ ਤੁਸੀਂ ਕਿਹਾ ਸੀਗਾ ਵੀ ਜਿਨ੍ਹਾਂ ਨੂੰ ਸਿਲਾਈ ਕਢਾਈ ਆਉਂਦੀ ਹੈ ਤਾਂ ਉਹਨਾਂ ਲਈ ਰਸ਼ੀਆ ਦੇ ਵਿੱਚ ਸਭ ਤੋਂ ਵੱਡੀ ਆਫਰ ਹੈ, ਉਹਨਾਂ ਲਈ ਆਪਾਂ ਵੱਧ ਤੋਂ ਵੱਧ ਡਿਮਾਂਡ
ਹਾਂ, ਵੱਧ ਤੋਂ ਵੱਧ ਡਿਮਾਂਡ ਹੈ ਜੀ। ਜਿਹੜੇ ਟੇਲਰ ਨੇ, ਸਿਲਾਈ ਕਢਾਈ ਦਾ ਕੰਮ ਕਰਦੇ ਨੇ, ਉਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਰਸ਼ੀਆ ਦੇ ਵਿੱਚ। ਜੇ ਜਾਣਾ ਚਾਹੁੰਦੇ ਨੇ ਉਹਨਾਂ ਦੇ ਲਈ ਬਹੁਤ ਵਧੀਆ।
ਤੇ ਇੱਕ ਜਿਹੜਾ ਸਭ ਤੋਂ ਵੱਡਾ ਸਵਾਲ ਆ ਜਾਂਦਾ, ਜਿਵੇਂ ਵੀਰੇ ਮੈਂ ਸ਼ੁਰੂ ਚ ਵਿੱਚ ਹੀ ਕਿਹਾ ਸੀਗਾ ਪੈਸੇ ਨੂੰ ਲੈ ਕੇ, ਕਿਉਂਕਿ ਸਾਰਿਆਂ ਦੇ ਕਿਤੇ ਨਾ ਕਿਤੇ ਮਨ ਦੇ ਵਿੱਚ ਡਰ ਚੱਲ ਰਿਹਾ ਅੱਜ ਕੱਲ੍ਹ, ਹਨਾ, ਹੈਗਾ ਵੀ ਹੈ, ਸੱਚਾ ਵੀ ਹੈ, ਕਿ ਬਈ ਅਸੀਂ ਕੰਮ ਕਰਾਉਂਦੇ ਆ ਤੁਹਾਡੇ ਕੋਲੋਂ, ਵੀ ਪੇਮੈਂਟ ਦਾ ਆਪਣਾ ਕੀ ਪ੍ਰੋਸੈਸ ਰਹੂਗਾ?
ਜੀ ਬਿਲਕੁਲ। ਪੇਮੈਂਟ ਸਾਰੀ ਆਪਾਂ ਆਫਟਰ ਵੀਜ਼ਾ ਲੈਣੀ ਹੈ ਜੀ, ਪਹਿਲਾਂ ਕੋਈ ਐਮਬੈਸੀ ਫੀਸ ਨਹੀਂ, ਕੋਈ ਫਾਈਲ ਖਰਚਾ ਨਹੀਂ, ਸਾਰੀ ਪੇਮੈਂਟ ਵੀਜ਼ੇ ਤੋਂ ਬਾਅਦ ਹੈ।
ਵੀਜ਼ੇ ਆਉਣ ਤੋਂ ਪਹਿਲਾਂ ਤੁਹਾਡੇ ਦੋ ਤਿੰਨ ਖਰਚੇ ਹੁੰਦੇ ਨੇਗੇ, ਆਪਾਂ ਪ੍ਰੋਸੈਸਿੰਗ ਫੀਸ ਕਹਿ ਦਿੰਦੇ ਹੁੰਦੇ ਆ, ਐਮਬੈਸੀ ਫੀਸ ਮੇਨ ਹੁੰਦੀ ਹੈ, ਠੀਕ ਹੈ, ਕੁਛ ਕੁ ਡਾਕੂਮੈਂਟ ਦਾ ਖਰਚਾ, ਮਤਲਬ ਸਾਰਾ ਆਪਾਂ ਆਪਣੀ ਜੇਬ ਦੇ ਵਿੱਚੋਂ ਖਰਚ ਕਰਾਂਗੇ ਜਦੋਂ ਤੱਕ ਕਲਾਇੰਟ ਦਾ ਵੀਜ਼ਾ ਨਹੀਂ ਆ ਜਾਂਦਾ।
ਹਾਂ ਹਾਂਜੀ ਹਾਂ ਬਿਲਕੁਲ, ਸਾਰੀ ਸਾਰੀ ਪੇਮੈਂਟ ਵੀਜ਼ੇ ਤੋਂ ਬਾਅਦ ਦੇਣੀ ਹੈ।
ਪੈਸੇ ਕਦੋਂ ਦੇਣੇ ਨੇ? ਜਦੋਂ ਵੀਜ਼ਾ ਆ ਗਿਆ, ਆਪ ਚੈੱਕ ਕਰੋ, ਆਪਦੇ ਘਰਦਿਆਂ ਨੂੰ ਨਾਲ ਲੈ ਕੇ ਉਹਨਾਂ ਨੂੰ ਚੈੱਕ ਕਰਾਓ, ਮਤਲਬ ਆਪਦੇ ਰਿਸ਼ਤੇਦਾਰਾਂ ਨੂੰ ਵੀ ਲਿਆਓ, ਕੋਈ ਚੱਕਰ ਨਹੀਂ, ਮਤਲਬ ਆਪਦੀ ਤਸੱਲੀ ਕਰਿਓ। ਜਦੋਂ ਤੁਹਾਡਾ ਮਨ ਟਿਕ ਗਿਆ, ਬਾਈ ਹੋਰਾਂ ਨੂੰ ਬਣਦੀ ਪੇਮੈਂਟ ਦੇ ਦਿਓ। ਹੁਣ ਪੇਮੈਂਟ ਦੇ ਨਾਮ ਤੇ ਕਈ ਐਂ ਕਹਿ ਦੇਣਗੇ ਕਿ ਬਈ ਪੇਮੈਂਟ ਸਾਰੀ ਵੀਜ਼ੇ ਤੋਂ ਬਾਅਦ ਲੈ ਲੈਣਾ, ਖੋਰੇ ਵੱਧ ਨਾ ਲੈ ਲੈਣ। ਆ ਤੁਸੀਂ ਚੈਲੰਜ ਵੀ ਦਿੰਦੇ ਜੀ ਮਾਰਕੀਟ ਦੇ ਵਿੱਚ ਹੈ,
ਹਾਂ ਬਿਲਕੁਲ ਜੀ, ਆਪਣਾ ਬੰਦਾ ਮਾਰਕੀਟ ਦੇ ਵਿੱਚ ਪੇਮੈਂਟ ਦਾ ਸਾਰਾ ਉਹ ਕਰਕੇ ਟਰਾਈ ਕਰਕੇ ਆਪਣੇ ਕੋਲ ਆ ਖੁੱਲ੍ਹ ਕੇ ਜੀ ਬਿਲਕੁਲ।
ਟਰਾਈ ਕਰਿਆ ਵੀ ਹੈ ਖੁੱਲ੍ਹ ਕੇ, ਫੇਰ ਆ ਜਾਓ, ਫੇਰ ਆਪਣਾ ਬਹਿ ਕੇ ਗੱਲਬਾਤ ਕਰ ਲਿਓ, ਤੁਸੀਂ ਫਰਕ ਦੇਖ ਲਿਓ। ਹੁਣ ਜਿਹੜਾ ਡਰ ਸੀਗਾ ਪੇਮੈਂਟ ਦਾ, ਉਹ ਤਾਂ ਹੋਊਗਾ ਮਿੱਤਰੋ ਤੁਹਾਡਾ ਖਤਮ। ਪੇਮੈਂਟ ਕਦੋਂ ਕਰਨੀ ਹੈ? ਜਦੋਂ ਤੁਹਾਡੇ ਹੱਥ ਦੇ ਵਿੱਚ ਤੁਹਾਡਾ ਵੀਜ਼ਾ ਹੋਇਆ। ਹੁਣ ਕੰਮ ਦੇ ਆਧਾਰ ਤੇ ਵੀਜ਼ਾ ਮੈਂ ਇੱਕ ਥੱਲੇ ਇੱਕ ਬੈਨਰ ਚਲਾਉਂਗਾ, ਜਿਹੜੇ ਕਹਿੰਦੇ ਕਈ ਵਾਰ ਸੋਚਦੇ ਨੇ ਅਸੀਂ ਮਹੀਨੇ ਦਾ ਕਿੰਨਾ ਕੁ ਬਣਾ ਲਾਂਗੇ, ਥੱਲੇ ਇੱਕ ਬੈਨਰ ਪੜੋ, ਤੁਹਾਨੂੰ ਇੱਕ ਧਿਆਨ ਨਾਲ ਦਿਖ ਰਿਹਾ ਹੋਊਗਾ ਨੀਚੇ ਵੀ ਘੱਟੋ ਘੱਟ ਮਹੀਨੇ ਦਾ ਉਹ ਇੰਨਾ ਬਣਾ ਲੈਣਗੇ।
ਹਾਂ ਬਿਲਕੁਲ, ਹਾਂ ਵਧੀਆ ਬਣਾ।
ਇਹ ਹੈਗੇ ਨੇ ਜੀ ਸਿੱਧਾ ਜਿਹੜੇ ਕੰਮ ਦੇ ਆਧਾਰ ਤੇ ਜਾਣਾ ਚਾਹੁੰਦੇ ਨੇਗੇ, ਆਪਣੇ ਕੋਲ Dubai, Saudi, Mauritius, Hong Kong, Russia ਦੇ ਇਹ ਕੰਟਰੀਆਂ ਦੇ ਵੀਜ਼ੇ ਨੇ, ਤੁਸੀਂ ਡਾਇਰੈਕਟਲੀ ਸਿੱਧਾ ਕੰਮ ਦੇ ਆਧਾਰ ਤੇ ਜਾ ਸਕਦੇ ਹੋ। ਹੁਣ ਅੱਜ ਕੱਲ੍ਹ ਕੀ ਚੱਲ ਰਿਹਾ ਕਿ ਅਸੀਂ ਬਈ ਟੂਰਿਸਟ ਵੀਜ਼ੇ ਤੇ ਜਾਣਾ ਹੈ, ਟੂਰਿਸਟ ਵੀਜ਼ੇ ਬਾਕੀ ਵੀ ਲਗਵਾ ਰਹੇ ਨੇ, ਆਪਾਂ ਲਗਵਾ ਰਹੇ ਜੀ ਕੈਨੇਡਾ ਤੇ ਆਸਟ੍ਰੇਲੀਆ ਦਾ ਟੂਰਿਸਟ ਵੀਜ਼ਾ। ਇਹ ਸਵਾਲ ਮੈਂ ਤੁਹਾਨੂੰ ਕਰੂੰਗਾ ਕਿਉਂਕਿ ਟੂਰਿਸਟ ਵੀਜ਼ਾ ਹੋਰ ਵੀ ਲਗਵਾ ਰਹੇ ਨੇ, ਆਪਣੇ ਕੋਲ ਕਿਉਂ ਆਉਣ ਜੀ?
ਹਾਂਜੀ,
ਸਭ ਤੋਂ ਪਹਿਲਾਂ ਤਾਂ ਰੀਜ਼ਨ ਕੀ ਹੈ?
ਆਪਾਂ ਗਾਰੰਟੀ ਨਾਲ ਵੀਜ਼ਾ ਲੈ ਕੇ ਦਿੰਦੇ ਹਾਂ ਜੀ।
ਠੀਕ ਹੈ ਜੀ।
ਪਹਿਲਾਂ ਕੋਈ ਆਪਣੀ ਐਮਬੈਸੀ ਫੀਸ ਨਹੀਂ, ਕੋਈ ਫਾਈਲ ਖਰਚਾ ਨਹੀਂ, ਕੋਈ ਪੈਸਾ ਨਹੀਂ ਲੈਣਾ ਆਪਾਂ ਕਿਸੇ ਤਰ੍ਹਾਂ ਦਾ।
ਫਿਰ ਤੁਸੀਂ ਪੈਸੇ ਵੱਧ ਲੈਂਦੇ ਹੋਵੋਗੇ ਜੀ।
ਪੈਸਾ ਵੀ ਕੋਈ ਵੱਧ ਨਹੀਂ ਲੈਂਦੇ ਜੀ, ਸਾਰੀ ਪੇਮੈਂਟ ਆਪਾਂ ਬਾਅਦ ਦੇ ਵਿੱਚ ਲਵਾਂਗੇ।
ਹਾਂਜੀ, ਬੰਦਾ ਜੀ ਦਸ ਵੀਜ਼ਾ ਕੰਸਲਟੈਂਟ ਕੋਲ ਜਾ ਕੇ ਫੇਰ ਆਊਗਾ ਉਰੇ।
ਹਾਂ ਪਤਾ ਕਰ ਸਕਦਾ ਬਿਲਕੁਲ, ਮਾਰਕੀਟ ਦੇ ਵਿੱਚ ਬੰਦਾ ਟਰਾਈ ਕਰਕੇ ਬਾਅਦ ਦੇ ਵਿੱਚ ਆਵੇ ਜੀ ਆਪਣੇ ਲਈ।
ਟੂਰਿਸਟ ਵੀਜ਼ੇ ਦੇ ਵਿੱਚ ਵੀ ਇਹਨਾਂ ਨੇ ਇੱਕ ਗੱਲ ਕਹੀ ਹੈ, ਤੁਸੀਂ ਸਾਰਿਆਂ ਨੋਟ ਕਰੋ ਕਿ ਅੰਬੈਸੀ ਫੀਸ ਵੀ ਤੁਸੀਂ ਆਪਣੇ ਪੱਲੋਂ ਭਰੋਗੇ, ਜੇਬ ਦੇ ਵਿੱਚੋਂ ਖਰਚਾ ਕਰਾਂਗੇ।
ਆਪਣੀ ਜੇਬ ਦੇ ਵਿੱਚੋਂ ਭਰਾਂਗੇ ਜੀ।
ਚਲੋ ਇਹਦੇ ਵਿੱਚ ਆਪਾਂ ਫਿਰ ਕਈ ਭਰਾਵਾਂ ਨੂੰ ਇੱਕ ਆਫਰ ਦੇ ਦੀ ਜੀ ਟੂਰਿਸਟ ਵੀਜ਼ੇ ਦੇ ਵਿੱਚ, ਜਿਹੜੇ ਕਹਿੰਦੇ ਨੇ ਕਿ ਬਈ ਯਾਰ ਵੀਜ਼ੇ ਤੋਂ ਬਾਅਦ ਪੇਮੈਂਟ ਨਹੀਂ ਦੇਣੀ, ਨਾ ਦੇਣੀ ਜੀ, ਪੱਕੀ ਗੱਲ ਹੈ, ਪੱਕੀ ਗੱਲ ਹੈ।
ਹਾਂ ਦਿਓ ਜੀ। ਠੀਕ ਹੈ ਜੀ। ਹਾਂ ਨਾ ਦੇਣ ਜੀ, ਪਹੁੰਚ ਕੇ ਪੈਸੇ ਦੇ ਦੇਣ, ਪੱਕੀ ਗੱਲ ਹੈ।
ਲੈ ਬਈ ਐਡੀ ਵੱਡੀ ਆਫਰ ਤੁਹਾਨੂੰ ਕੌਣ ਦੇ ਦੂਗਾ? ਤੁਹਾਨੂੰ ਐਮਬੈਸੀ ਫੀਸ ਵੀ ਨਹੀਂ ਭਰਨੀ, ਤੁਹਾਨੂੰ ਮਤਲਬ ਪਹਿਲਾਂ ਕੋਈ ਪੈਸਾ ਨਹੀਂ ਦੇਣਾ, ਤੁਹਾਡਾ ਵੀਜ਼ਾ ਆ ਗਿਆ, ਆਪਣਾ ਚੈੱਕ ਕਰੋ, ਉਦੋਂ ਬਾਅਦ ਪੇਮੈਂਟ ਦੇਣੀ ਹੈ ਵੀਜ਼ੇ ਤੋਂ ਬਾਅਦ, ਵੀਜ਼ੇ ਤੋਂ ਬਾਅਦ ਦੇ ਦਿਓ। ਜੇ ਤੁਹਾਨੂੰ ਫੇਰ ਵੀ ਸੰਤੁਸ਼ਟੀ ਨਹੀਂ ਹੋਈ, ਤੁਸੀਂ ਕਹਿੰਦੇ ਹੋ ਕਿ ਬਈ ਤਾਂ ਪਹੁੰਚ ਕੇ ਪੇਮੈਂਟ ਦੇਣੀ ਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਰੀਚ, ਆਪਣੀ ਰੀਚ ਤੇ ਪੇਮੈਂਟ ਕਰ ਦਿਓ, ਕੋਈ ਚੱਕਰ ਨਹੀਂ। ਹੁਣ ਜਿਹੜਾ ਸਭ ਤੋਂ ਵੱਡਾ ਸਵਾਲ ਹੈ, ਇਸ ਮੈਂ ਤੁਹਾਨੂੰ ਦੱਸਤਾ, ਕਈ ਕਹਿਣਗੇ ਕਿ ਵੀਜ਼ੇ ਆਉਂਦੇ ਨੇ ਕਿ ਨਹੀਂ ਆਉਂਦੇ।
ਕੱਲ੍ਹ ਵੀਜ਼ੇ ਆਏ ਨੇ ਸਿਰਫ ਕੱਲ੍ਹ ਕੱਲ੍ਹ ਦੀ ਡੇਟ ਦੇ ਵਿੱਚ ਆਹ ਵੀਜ਼ੇ ਸਿਰਫ ਕੱਲ੍ਹ ਕੱਲ੍ਹ ਦੇ ਵਿੱਚ ਆਹ ਪਏ ਨੇ ਇਹਨਾਂ ਦੇ ਪਾਸਪੋਰਟ ਤੁਹਾਡੇ ਸਾਹਮਣੇ। ਪਹਿਲਾਂ ਰਿਜ਼ਲਟ ਚੈੱਕ ਕਰੋ, ਫੇਰ ਕਹਿੰਦਾ ਆਪਣੇ ਕੋਲ ਆ ਜਾਓ।
ਬਿਲਕੁਲ ਜੀ, ਹਾਂ।
ਸਕਰੀਨ ਤੇ ਨੰਬਰ ਚੱਲ ਰਹੇ ਨੇ ਜੀ। ਆਪਣੇ ਕਿਸੇ ਵੀ ਵੀਰ ਭਾਈ ਨੇ ਇਹਨਾਂ ਕੰਟਰੀਆਂ ਦੇ ਵਿੱਚੋਂ ਕਿਸੇ ਵੀਜ਼ੇ ਬਾਰੇ ਕੋਈ ਵੀ ਗੱਲ ਕਰਨੀ ਹੈ, ਆਪਾਂ ਆਫਿਸ ਸਵੇਰੇ ਕਿੰਨੇ ਕੁ ਵਜੇ ਆ ਜਾਣੇ ਜੀ, ਕਿਸੇ ਨੇ ਆਪਣੇ ਕੋਲ ਆਉਣਾ ਹੋਵੇ?
ਆਪਣਾ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਟਾਈਮ ਹੈ।
ਪੰਜ ਵਜੇ ਤੱਕ ਹੁੰਦਾ। ਬਾਕੀ ਜਿਹੜੇ ਭਰਾ ਦੂਰ ਆਉਣ ਦੀ ਸੋਚ ਰਹੇ ਨੇ, ਕਾਫੀ ਦੂਰੋਂ ਵੀ ਆਉਂਦੇ ਹੁੰਦੇ ਆ, ਇੱਕ ਵਾਰੀ ਕਾਲ ਜ਼ਰੂਰ ਕਰ ਲਿਓ। ਕਈ ਵਾਰ ਭਰਾ ਉਰਾਂ ਉਰਾਂ ਹੋਣ ਤਾਂ ਤੁਹਾਨੂੰ ਮਿਲ ਲੈਣਗੇ। ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਕਿਸੇ ਤਰ੍ਹਾਂ ਦਾ ਕੋਈ ਵੀ ਮਨ ਦੇ ਵਿੱਚ ਸਵਾਲ ਹੈ, ਚਾਹੇ ਆਪਣਾ ਕੰਮ ਦੇ ਆਧਾਰ ਤੇ ਵੀਜ਼ਾ, ਭਾਵੇਂ ਆਪਣਾ ਟੂਰਿਸਟ ਵੀਜ਼ਾ, ਬੇਫਿਕਰ ਹੋ ਕੇ ਦਿੱਤੇ ਨੰਬਰਾਂ ਤੇ ਕੰਟੈਕਟ ਕਰ ਲਿਓ ਜੀ।